ਵਿੱਕੀ ਬਾਈ ਪਹੁੰਚ ਗਿਆ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ?
ਵਧੀਆ ਨਾ, ਪਾਰਟੀ ਹੋ ਗਈ ਮੁੰਡੇ ਜਿਹੜੀ।
ਪਾਰਟੀ ਤਾਂ ਕਈ ਦਿਨਾਂ ਦੀ ਚੱਲਦੀ
ਦੂਰ ਤੋਂ ਹੀ ਹੱਥ ਬੰਨ੍ਹਦਾ ਵੀ ਮੈਂ ਪਾਰਟੀ ਦਾ ਨਾ।
ਮੈਂ ਕਿਹਾ ਵਾ ਜਿੰਨੀ ਮਰਜ਼ੀ।
ਅੱਛਾ, ਮੈਂ ਕਿਤੇ ਕਹਿੰਦਾ ਵੀ ਦੂਰੇ ਰਹੋ ਮੇਰੇ ਤੇ।
ਪਾਰਟੀ ਦਾ ਜਿੰਨਾ ਮਰਜ਼ੀ।
ਦਬੜਾਤੀ।
ਹਾਂ, ਮੈਂ ਤਾਂ ਬਣਾਉਣੀ ਕੱਲ੍ਹ ਨੂੰ ਕਹਿੰਦੇ।
ਉਹ ਜੱਗਰੇ ਹੀ ਲੈ ਟਰਾਲਾ।
ਹਾਂ, ਉਹ
ਹਾਂ, ਉਹ ਪਛਾੜ ਹੀ ਨਹੀਂ ਹੁੰਦਾ।
ਹਿੱਸਾ ਹੁੱਸਾ ਚੈੱਕ ਕਰ ਲੈਣਾ ਤਾਂ। ਹਿੱਸਾ ਖੁੱਲ੍ਹ ਜਾਂਦਾ ਛੇਤੀ, ਉਹ ਚੈੱਕ ਕਰ ਲੈਣਾ ਤਾਂ।
ਪੁਰਾਣੇ ਫੁੱਲਾਂ ਦਾ ਬਣਿਆ ਹੋਇਆ ਉਹ ਨਹੀਂ।
ਇਹ ਠੀਕ ਆ।
ਉਹ ਬਜ਼ੁਰਗ ਹੋ ਗਿਆ ਤਾਂ ਉਹ ਟਰਾਲਾ।
ਉਹ ਲੱਗਿਆ ਹੋਇਆ, ਮੈਂ ਨਹੀਂ ਵਢਾ ਦੇਣੀ ਸੀ ਯਾਰ, ਮੇਰੇ ਉਹ ਟਰਾਲੇ ਕਰਕੇ ਔਖਾ ਹੋ ਗਿਆ, ਫਿਰ ਜੱਗੇ ਇਹਨਾਂ ਨੇ ਵਢਾਉਣੀ ਸੀ।
ਹਾਂ।
ਕੱਲ੍ਹ ਨੂੰ ਵਢਾਊਂਗਾ।
ਦਰਦ ਬਹੁਤ।
ਰਾਤ ਨੂੰ ਵਢਾਊਂਗਾ। ਤੂੜੀ ਬਣੂਗੀ।
ਲੋ ਬਾਈ, ਅੱਜ ਜੇ ਮਸ਼ੀਨ ਚੱਲਦੀ ਆ।
ਹਾਂ ਓਏ, ਇੱਧਰ।
ਉੱਪਰ ਬੀਜ ਚਾਚੇ ਦੇ, ਉਹ ਅੰਮਾ ਲੱਗਿਆ ਹੋਇਆ, ਉਧਰ ਟਰਾਲਾ ਖੜਾ।
ਮੈਂ ਟਰੈਕਟਰ ਲੈਣ ਆਇਆ, ਮੈਂ ਰੂਟਾਵੇਟਰ ਮਾਰਨ ਆਇਆ ਉਹਦੇ ਕੋਲ।
ਕੱਲ੍ਹ ਨੂੰ ਰਾਤ ਨੂੰ ਵਢਾਉਣੀ ਗੱਗੇ।
ਹਾਂ।
ਕਿਸੇ ਉਹਨਾਂ ਨੇ ਦੱਸਿਆ ਹੈਗਾ ਤੈਨੂੰ ਵੀ ਦਿਨ ਚ ਨਾ ਵਢਾਈ ਹੁਣ।
ਦਿਨ ਚ ਕੋਈ ਮਨਹੂਸ ਟੱਕਰ ਜਾਂਦਾ ਤਾਂ ਨਹੀਂ।
ਇਹ ਬਾਈ ਪੰਡਤ ਨੂੰ ਪੁੱਛ ਕੇ ਆਇਆ।
ਪੰਡਤ ਕਹਿੰਦਾ ਹੁਣ ਮੈਂ
ਵੀ ਐ ਭਾਈ ਨੁਕਸਾਨ ਹੋ ਗਿਆ। ਪੰਡਤ ਕਹਿੰਦਾ ਵੀ ਦਿਨ ਚ ਨਹੀਂ, ਰਾਤੋਂ ਰਾਤ ਕੰਮ।
ਰਾਤੋਂ ਰਾਤ।
ਰਾਤੋਂ ਰਾਤ ਹੋਣਾ ਚਾਹੀਦਾ। ਆਹ ਟਰਾਲਾ, ਅਰਸ਼ਵੀਰ ਵਾਲਾ ਟਰਾਲਾ।
ਮੈਂ ਬੀਜ ਰੱਖਣਾ ਹੈ ਘਰਾਂ।
ਅੱਛਾ।
ਤਾਂ ਅਲੱਗ ਪਾਈ ਆ।
ਕਿਹੜਾ ਅਲੱਗ ਪਾਈ ਆ ਇਹ?
826।
ਹੈਂ?
826।
826 ਦਾ ਝਾੜ ਬਹੁਤ ਆਇਆ ਹੈ। ਸੁਣਿਆ ਹੀ, ਮੈਂ ਸੁਣਿਆ ਹੀ ਆ।
ਆ ਪਾਈ ਹੋਈ ਅੱਜ।
ਤਾਂ ਹੀ ਅਲੱਗ ਰੱਖਿਆ। ਠੀਕ ਹੈ, ਵਧੀਆ।
ਪਤਾ ਨਹੀਂ ਭਾਈ ਆ ਵੀ ਪਾਈ।
ਚਲੋ, ਮਤਲਬ ਅਗਲੀ ਵਾਰ ਰੱਖਣਾ ਹੈ ਨਾ, ਆਪਾਂ ਬੀਜ ਲੈ ਲੂੰਗੇ ਤਾਂ।
ਹਾਂ ਜੀ, ਹਾਂ।
ਮੇਰੇ ਤਾਂ ਉੱਥੇ ਗਾਂਹ ਉਹ ਰੱਖਣਾ ਆਪਾਂ ਨੇ ਸਾਰੇ।
ਚਾਚੇ ਨੇ ਰੱਖਣਾ।
ਮੈਂ ਵੀ ਰੱਖਣਾ, ਮੇਰੇ ਵੀ ਉੱਥੇ।
ਚੱਲ ਫਿਰ ਤੇਰੇ ਬੀਜ ਲੈ ਲੂੰਗੇ।
ਆ ਕਿੱਥੇ ਚੱਲੇ ਤੁਸੀਂ?
ਗੰਨੇ ਮਾ ਰੇਹ ਪਾਉਂਦੇ, ਉੱਥੇ ਚੱਲੇ।
ਮੁੜ ਕੇ ਅੱਜ ਮੈਂ ਵੀ ਸਰੋਂ ਦੇ ਉਹ ਪਾਉਣਾ।
ਕੀ ਕਰਨਾ?
ਸਰੋਂ ਪਾਉਣੀ ਆ, ਉਹ ਜਿਹੜਾ ਝੁੰਡੇ ਜੀ ਰੂਟਾਵੇਟਰ ਨਾਲ।
ਮੈਨੂੰ ਬਾਗੜੀ ਸੁਣਾ ਪਿੱਛੇ ਸਰੋਂ ਦੇ ਆਹ ਬਾਲੀ।
ਵਲੌਗ ਬਣਾਉਣਾ ਯਾਰ, ਤੇਰੀ ਤਾਂ ਬਹੁਤ ਲੋੜ ਆ।
ਮੈਂ ਕਿਹਾ ਵਲੌਗ ਬਣਾਉਣਾ?
ਆ ਜੀ।
ਮੈਂ ਤਾਂ ਮੈਨੂੰ ਬਣਾ ਰੋਟਾ ਪਿੱਛੇ।
ਉੱਪਰ ਬੈਠੀ ਤਾਂ ਵਧੀਆ ਲੱਗੂ ਥੱਲੇ।
ਆ ਜਾਊਂਗਾ ਕੋਈ ਨਾ, ਆ ਗਿਆ ਬਸ, ਅੱਧੇ ਘੰਟੇ ਚ ਆ ਗਿਆ।
ਆਇਆ ਜਦ ਮੈਂ ਪਾ ਕੇ ਆਇਆ।
ਰੇਹ ਪਾਇਆ ਮੈਂ ਉਹਨੂੰ।
ਬਸ ਹੁਣ ਘਰ ਨੂੰ ਲੈ ਜਾਣਾ।
ਹਾਂ, ਘਰਾਂ ਖੋਲ ਦੇਣਾ।
ਠੀਕ ਹੈ ਜੀ।
ਆਰਾਮ ਨਾਲ ਜਾਈਂ, ਆਰਾਮ ਨਾਲ।
ਆਰਾਮ ਨਾਲ ਜਾਈਂ।
ਆਰਾਮ ਨਾਲ।
ਮੈਂ ਤਾਂ ਪਹਿਲਾਂ ਲੋ ਲਾ ਕੇ ਜਾਣਾ।
ਆਰਾਮ ਨਾਲ।
ਇਹਦਾ ਟਰਾਲਾ ਮੇਰੀ ਜਾਨ ਨਹੀਂ ਛੱਡਣੀ ਉਹਨੇ।
ਸਾਰੀ ਉਮਰ ਨਾਲੇ।
ਉਹ ਸਾਡੇ ਹੀ ਦੇ ਲਾ ਝੱਲ ਕੇ ਝਾੜ।
ਸਾਰੀ ਉਮਰ ਉਹਨੇ ਐ ਕਰੀ ਜਾਣਾ ਐ।
ਸਾਡੇ ਹੀ ਦੇ ਲਾ, ਉਹ ਅਸੀਂ ਉਹ ਹੱਸ ਕੇ ਝੱਲ ਗਏ। ਅਰੇ ਮਾਰ ਦੇਣਾ ਮੈਨੂੰ।
ਹਰਸ਼ਵੀਰ ਬਾਈ ਦੇਖ ਲੈ ਤੈਨੂੰ ਕਿਆ ਕਹਿੰਦਾ ਇਹ। ਵੀ ਇਹ ਕਹਿੰਦਾ ਹਰਸ਼ਵੀਰ ਕੋਲ ਦਿਲ ਨਹੀਂ ਹੈਗਾ, ਵੀ ਤੇਰੇ ਮੇਰੇ ਕੋਲੇ ਆ।
ਨਾ, ਨਾ, ਦਿਲ ਬਥੇਰਾ ਬੜਾ। ਨਾ, ਉਹ ਕਹਿੰਦਾ ਉਹਨੇ ਟਰਾਲੇ ਪਿੱਛੇ ਨਹੀਂ ਹੋਰ ਕਸਰ ਛੱਡਦਾ ਹੁੰਦਾ। ਹੌਲੀ ਮਰ ਜਾਂਦਾ, ਤੈਨੂੰ ਕਿਹਨੇ ਕਿਹਾ ਤਾ?
ਚਾਚੇ ਨੇ ਆਈਂ ਕਹੀ ਜਾਣਾ।
ਉਹ ਮੈਨੂੰ ਆਈਂ ਕਹੀ ਜਾਣਾ, ਹੌਲੀ ਮਰ ਜਾ, ਤੈਨੂੰ ਕਿਹਨੇ ਕਿਹਾ ਤਾ?
ਠੀਕ ਹੈ, ਚਲੋ।
ਹਲ ਛੱਡ ਲਿਆ ਹੋਣਾ ਡੈਕ।
ਚਾਚਾ ਕਹਿੰਦਾ ਸਾਹਿਬ ਕਹਿੰਦਾ, ਮੈਂ ਕਹਿੰਦਾ ਕਿਵੇਂ ਕੱਢਣਾ ਟਰਾਲਾ? ਮੈਂ ਕਿਹਾ ਇਹਨੂੰ ਉਹ ਲਾ ਦੇ, ਖੰਭ ਲਾ ਦੇ, ਇਹਨੂੰ ਉੱਡ ਜਾਊਗਾ। ਕਹਿੰਦਾ ਕੱਢਦੇ ਨਿਕਲ ਆਉਣਾ।
ਚਾਚੇ ਨਾਲ ਬਹੁਤ ਹੁੰਦੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ?
ਕਿਰਪਾ ਜੀ ਮਹਾਰਾਜ ਦੀ।
ਵਧੀਆ ਜੀ।
ਵਧੀਆ ਜੀ, ਵਧੀਆ।
ਇਹ ਕੀ ਕਰ ਰਹੇ ਵੀਰ ਜੀ?
ਇਹ ਡਾਇਆ ਕਹਿਣ ਲੱਗੇ ਸੀ, ਸੂਹਾ ਛੱਡਣਾ ਪਾਣੀ, ਸਾਜਰੇ ਆਉਂਦੀ ਲਾਈਟ, ਮੱਕੀ ਨੂੰ ਦਿੱਤਾ ਲਾ ਅੱਜ ਸਾਜਰੇ ਹੀ। ਜਿਹੜੀ ਆਸ ਪਰ ਬੈਠੇ ਤੇ ਵੀ 3 ਵਜੇ ਆਊਗੀ, ਉਹ ਨਹੀਂ ਆਈ। ਉਹ ਆਈ ਹੈ ਸਵੇਰੇ, ਉਹ 5 ਵਜੇ, 8 ਵਜੇ ਭੱਜ ਗਈ, ਨਾ 9 ਵਜੇ ਭੱਜ ਗਈ, ਨਾ 8 ਵਜੇ ਹੀ, 8 ਵਜੇ ਗਈ। ਹਾਂ, ਇੰਨਾ ਹੈਗਾ ਵੀ ਮੋਟਰ ਦਾ ਸਟਾਰਟਰ ਬੰਦ ਨਹੀਂ ਕਰਨਾ ਪਿਆ। ਉਧਰ ਮੱਕੀ ਭਰ ਗਈ, ਉਧਰ ਆਪਣੇ ਆਪ ਬੰਦ ਹੋ ਗਈ। ਹਾਂ, ਨਹੀਂ ਫਿਰ ਕੱਲ੍ਹ ਨੂੰ ਫੇਰ ਆਉਣਾ ਪੈਣਾ ਤੈਨੂੰ ਭਰਨੇ ਨੂੰ।
ਅੱਛਾ ਜੀ, ਇਹ ਮਸ਼ੀਨ ਹੈ ਤੁਸੀਂ, ਹੈ ਜੀ ਵੀਰ ਜੀ? ਹਾਂ ਵੀਰ ਜੀ।
ਨਜ਼ਾਰਾ ਬਾਈ ਦਾ।
ਵੀਰ ਜੀ, ਮਸ਼ੀਨ ਲਿਆਂਦੀ ਤੁਸੀਂ ਇਹ?
ਮੈਂ ਛੱਡਤੀ ਹੁਣ ਫੁੱਲ ਫੁੱਲ ਖੋਲ ਤੇ ਹੁਣ।
ਦੇਖਦੇ ਆ ਕਿੰਨਾ ਕੁ ਪਾਉਂਦੀ ਆ।
ਦੇਖੋ ਜੀ, ਵੀਰ ਜੀ ਉਹਨਾਂ ਨੇ ਮਸ਼ੀਨ ਲਿਆਂਦੀ ਹੈ। ਇਹ ਕਹਿੰਦੇ ਰੇਹ ਪਾਉਂਦੇ ਆ।
ਦੇਖੋ ਜੀ, ਰੇਹ ਬਹੁਤ ਸੋਹਣਾ ਪਾਉਂਦੀ ਆ ਇਹ।
ਅੱਛਾ, ਮੂਹਰੇ ਟੋਜਨ ਪਾਉਣੇ ਨੂੰ ਵੀ ਹੈਗਾ।
ਦੇਖੋ ਜੀ ਵੀਰ ਜੀ, ਦੇਖੋ ਜੀ ਵੀਰ ਜੀ ਰੇਹ ਪਾਉਂਗੇ, ਦੇਖਿਓ।
ਆ ਵੀ ਕੱਲਾ ਕੱਲਾ ਕਿਆਰਾ ਕੱਢੀਂ, ਉਹ ਫਿਰ ਉਹਦਾ ਸਿਆੜ ਲੋਟ ਆਈ ਜਾਣਾ। ਇਹ ਕਾਹਦੇ ਕੱਢ ਕੇ ਬਹਿੰਦਾ ਤੂੰ ਰੀਲਾਂ ਜੀਆਂ ਇਹਦੀਆਂ। ਹੁਣ ਗਿਰ ਜੇ ਨੇ ਗੇਜ ਪਾ ਲੈ ਇਹਨਾਂ ਨੂੰ, ਫਿਰ ਟੋਲਦਾ ਫਿਰ ਇਹਨਾਂ ਨੂੰ ਵੀ ਕਿੱਥੇ ਗਈਆਂ।
ਦੱਸਿਓ ਬਾਈ।
ਉਹ ਮਾੜਾ ਜਿਹਾ ਰੇਹ ਜ਼ਿਆਦਾ ਪਾਊਗੀ।
ਦੇਖੋ ਜੀ, ਸਾਡੇ ਵੱਲ ਜੇਬ ਨੂੰ ਕਹਿੰਦੇ ਗੇਜ। ਉਹ ਚਾਚੇ ਵੱਲੋਂ ਉਹੀ ਸ਼ਬਦ ਬਿਆਨ ਹੋਏ ਤੇ ਹੁਣ
ਚੱਲ।
ਵੀ ਜੇਬ ਚ ਪਾ ਲੈ, ਵਿਆਖਿਆ ਵੀ ਨਾਲ ਕਰਨੀ ਪੈਂਦੀ ਬਾਈ।
ਵਿਆਖਿਆ ਨਾਲ ਹੀ
ਇੱਕ ਗੇਜ ਹੁੰਦੀ ਆ ਤੇਲ ਮਿਣਨੇ ਵਾਲੀ।
ਇੱਕ ਗੇਜ ਹੁੰਦੀ ਆ ਜੀ।
ਇੱਕ ਗੇਜ ਹੁੰਦੀ ਆ ਸਮਾਨ ਪਾਉਣੇ ਵਾਲੀ।
ਗੇਜ।
ਹਾਂ।
ਜਾਊਗੀ ਉਹ ਨਾਲ।
ਪੈਂਦੀ ਆ। ਹੋਇਆ ਫਿਰ ਇੱਧਰ ਹੋਇਆ ਚੜ੍ਹਦੀ ਕਿੰਨੀ।
ਤੇ ਵੀਰ ਜੀ, ਇਹ ਕਿਆ ਕਿਆ ਪਾਇਆ ਤੁਸੀਂ ਇਹ?
ਫਟੇਰਾ ਯਾਰ ਬਾਈ, ਡਾਇਆ ਇਹ।
ਅੱਛਾ ਜੀ।
ਯੂਰੀਆ ਸੁੱਟੂਗੇ, ਪਾਣੀ ਲਾਏ ਤੇ।
ਠੀਕ ਹੈ ਵੀਰ ਜੀ।
ਹਾਂ ਜੀ।
ਉਹ ਕਿਆ ਕਰਤਾ ਵੀਰ ਜੀ?
ਉਹਦਾ ਪਾਈਪ ਸੈੱਟ ਕਰਦਾ।
ਇਹਨਾਂ ਵੱਜ ਵੱਜ ਕੇ ਨਿਕਲੀ ਜਾਣਾ ਫਿਰ।
ਆਹ ਪਪੂਲਰ ਦੇਖ ਲੈ, ਮੈਂ ਤੈਨੂੰ ਕਹਿੰਦਾ ਵੀ ਇਹ ਜੇ ਤਾਂ ਹਰਾ ਹੋ ਗਿਆ, ਹੋ ਗਿਆ, ਸੁੱਕ ਗਿਆ ਸਾਲਾ।
ਹਾਂ, ਫੇਰ ਹੁਣ?
ਇਹਦਾ ਬਹੁਤ ਚਾਂਸ ਘੱਟ ਆ ਬਾਈ, ਨਾਲੇ ਪਾਣੀ ਰੋਜ਼ ਪਾਉਂਦਾ ਰਿਹਾ ਇਹਦੇ 'ਚ। ਦੋ ਪਾਣੀ ਲਾਤੇ ਗੰਨੇ ਨੂੰ।
3000 ਦਾ ਘਾਟਾ ਵੀਰ ਜੀ।
3000, ਚੱਲ ਹੁਣ ਇੱਕ ਕੋਸ਼ਿਸ਼ ਹੋਰ ਕਰਨੀ ਹੈ ਇਹਨੂੰ। ਹਲੇ ਘਾਟਾ ਖਾਣਾ ਨਹੀਂ ਹੈਗਾ, ਹਲੇ ਇੱਕ ਵਾਰੀ ਦੇਖਣਾ ਵੀ ਜੇ ਵਾਧਾ ਹੋ ਜਵੇ।
ਉੱਪਰ ਵੱਢ ਦੇ।
ਹੈਂ?
ਬਾਬਾ ਵੱਢ ਦੇ ਉੱਪਰ।
ਵੱਢਣਾ ਨਹੀਂ ਹੈਗਾ।
ਵੱਢ ਦੇ।
ਵੱਢਣਾ, ਵੱਢ ਕੇ ਹੁਣ ਥੱਲੇ ਦੇ ਨਹੀਂ ਚੱਲਣਾ ਇਹਨੇ।
ਵੱਢ ਦੇ।
ਇੱਕ ਲਾਉਂਗਾ ਛੋਟਾ ਜਿਹਾ, ਇੱਕ ਨਾ ਇਹੋ ਜਿਹਾ ਬੂਟਾ ਪੱਟ ਕੇ ਨਾ ਛੋਟਾ ਜਿਹਾ ਲਾਉਂਗਾ ਉਹ ਜੜ ਮਾ, ਉਹਦੇ ਜੜ 'ਚ। ਪੱਟਣਾ ਨਹੀਂ ਹੈਗਾ ਹਲੇ ਉਹ। ਇੱਕਣਾ ਜਿਕਣਾ ਛੋਟਾ ਜਿਹਾ ਬੂਟਾ ਨਾ ਖੁਰਪੇ ਨਾਲ ਕੱਢ ਕੇ।
ਲੱਜ ਖਜੀ ਵਾਲਾ ਲਾਈਂ।
ਹਾਂ, ਉਹ ਫਿਰ ਜੇ ਹੋ ਗਿਆ ਨਾਲ ਪਾਣੀ, ਕੱਲ੍ਹ ਨੂੰ ਪਾਣੀ ਲਾਉਣਾ, ਕੱਲ੍ਹ ਨੂੰ ਲਾਉਂਗਾ ਜੜ 'ਚ ਛੋਟਾ ਜਿਹਾ।
ਇਹ ਨਾ ਵੱਟ ਨਾਲ ਲਾ ਦੇ।
ਨਾਲੇ ਲਾਉਂਗਾ ਨਾਲ। ਉਹ ਪੱਤਾ ਸੁੱਕਣ ਲੱਗ ਗਿਆ ਹਲੇ, ਬੋਦੀ ਹਰੀ ਹਲੇ।
6000 ਹਰਾ ਕਰ ਲਈ, 3000 ਦਾ ਚੱਕਰ, ਇੱਕ ਪੱਟ ਦੀ।
ਹਾਂ।
3000 ਹੀ ਰਹੂਗਾ।
ਉਹ ਨਹੀਂ, ਇਹ ਚੱਲ ਪੈਣਾ ਚ ਇਹ ਪਾਣੀ ਪੂਣੀ ਪਾ ਦੇ, ਚੱਲ ਪੈਣਾ।
ਹੈਗਾ ਹਜੇ।
ਹੈਗਾ ਹਲੇ ਚਾਂਸ ਹੈਗਾ। ਪਾਣੀ ਪੂਣੀ ਪਾ ਲਾ ਬਸ।
ਪਾਣੀ ਕੱਲ੍ਹ ਵੀ ਪਾ ਕੇ ਗਿਆ ਤਾਂ।
ਆ ਦੇ, ਹੈਗਾ ਚਾਂਸ।
ਹੈਗਾ ਹਰਾ ਹਲੇ।
ਹਰਾ।
ਸੁੱਕੇ ਜੇ ਤਾਂ ਨੌ ਹੀ ਨਹੀਂ ਵੱਜਦਾ।
ਮੈਂ ਤਾਂ ਕਹਿੰਦਾ ਉੱਪਰ ਤੇ ਵਾੜ ਦੇ ਇਹਨੂੰ ਯਾਰ।
ਉਹ ਵੱਢਣਾ ਨਹੀਂ।
ਉਹ ਨਹੀਂ, ਨਹੀਂ, ਗੱਗੇ, ਕਿਆ ਦਿਓ।
ਉਰੇ ਤੋੜ ਦੇ ਇਹਨੂੰ ਚਾਚੇ।
ਉਹ ਨਹੀਂ ਗੱਗੇ, ਇਹ ਹੁਣ ਇਹਦੇ ਜੇ ਹੋਣਾ ਤਾਂ ਇਹਦੇ ਐਡੇ ਨਹੀਂ ਹੋਣਾ, ਨਹੀਂ ਸਤਿ ਸ੍ਰੀ ਅਕਾਲ।
ਤੋੜ ਦੇ ਉਹਨੂੰ, ਗੱਬੇ ਤੋੜ।
ਕਿੱਥੇ ਚੱਕਣਾ ਇਹਨੇ?
ਗੱਬੇ ਤੋੜ ਦੇ ਚਾਚੇ।
ਨਾ, ਨਹੀਂ ਤੋੜਨਾ।
ਤੋੜ ਦੇ।
ਨਾ, ਨਾ।
15-1500 ਗੱਲ ਆ।
ਤਾਂ ਮੈਂ ਅੱਜ ਕਰੀ, ਮੇਰੇ ਆ ਕੇ ਤੋੜ ਦੇ, 3000 ਮੇਰੇ ਤੇ ਇੰਨਾ ਹੋਇਆ ਜੇ। ਜਦ
ਤੂੰ ਸ਼ਰਤ ਲਈ। ਕਰਾ ਦੇ ਕਿ ਸਾਰੇ ਤੋੜ ਦੇਣੇ, ਮੈਂ ਗੁਣਾ ਕਰ ਲਾ।
ਆਪਣੇ ਡੈਡੀ ਨੂੰ ਪੁੱਛੀਂ, ਸਾਰੇ ਖੇਤ ਬਾਅਦ ਉਹਨੇ ਗੇੜਾ ਦਵਾਤਾ, ਬੂਟਾ ਟੁੱਟ ਜਵੇ ਕਹਿੰਦਾ। ਸਾਰੇ ਖੇਤ ਮਾ ਗੇੜਾ ਦਵਾਤਾ ਥ੍ਰੈਸ਼ਰ ਦਾ, ਇੱਧਰ ਨੂੰ ਕਦੇ ਇੱਧਰ ਨੂੰ ਲੋਡ ਤਾਂ ਆਇਆ
ਉਹਦੀ ਗੱਲ ਹੋਰ ਆ।
ਜੇ ਗੱਲ ਸੁਣ ਲੈ ਮੇਰੀ ਗੱਲ, ਜੇ ਗੱਗੇ ਡੈਡੀ ਕੋਲ ਗੱਲ ਪਹੁੰਚ ਗਈ, ਤੈਨੂੰ ਦੇਣਾ ਪੈ ਜਾਣਾ ਉਲਟ।
ਉਹਨੇ ਤੋੜ ਦੇਣਾ। ਲੈ ਭਾਈ ਚੱਲ।
ਮੈਂ ਕਹਿਣਾ ਇੱਕ ਤੋੜਾ, ਉਹਨੇ ਦੋ ਤੋੜ ਦੇਣੇ, ਉਹਨੂੰ ਕਹਿਣਾ ਲਿਆ ਤੂੰ 6000, 3000 ਆਉਣਾ ਘੱਟ ਲਾ, 3000
ਇੱਕ ਤੈਨੂੰ ਹੋਰ ਦੱਸਦਾ ਮੈਂ ਗੱਲ ਹੁਣ। ਆਹ ਹੈਗੀ ਬਿਮਕੋ ਵਾਲਿਆਂ ਦੀ ਛਟੀ।
ਇਹ ਉਹ ਵਾਲੀ।
ਹਾਂ, ਇਹ ਦੋ ਲਾਈਨਾਂ।
ਆਹ ਦੋ ਲਾਈਨਾਂ।
ਹਾਂ, ਆਹ ਦੋ ਲਾਈਨਾਂ ਹੈਗੀਆਂ ਆਪਣੀ ਘਰ ਦੀ ਦੀਆਂ।
ਅੱਛਾ, ਆਹ ਦੋ ਲਾਈਨਾਂ, ਆਹ ਦੋ ਲਾਈਨਾਂ ਬਿਮਕੋ ਆ, ਉਹ ਘਰ ਦੀ ਆ।
ਹਾਂ, ਇਹਦੀ ਜੜ ਮਾ ਹੈ ਕੋਈ ਫੋਟ? ਹਾਂ। ਉਹਦੀ ਜੜ ਮਾ ਦੇਖ ਸਾਰੀ ਮਾ ਫੋਟ ਫੁੱਟੀ ਹੋਈ ਆ।
ਵੀ ਹੁਣ ਕਿਆ ਉਹਦਾ ਸੀਨ ਕਿਆ ਫਿਰ ਇਹ?
ਇਹ ਹੁਣ ਪਤਾ ਨਹੀਂ ਕਿਆ ਇਹ ਸੀਨ ਉਹ ਜੜ ਤੇ ਵੀ ਹਰਾ, ਹੇਠ ਤੇ ਵੀ ਹਰਾ ਹੁੰਦਾ, ਇਹ ਸਾਲਾ ਉੱਪਰ ਹੀ ਹਰਾ। ਇਹਦੇ ਥੱਲੇ ਜੇ ਨਹੀਂ ਫੁੱਟਿਆ ਹੈਗਾ ਇਹ।
ਉਹਦਾ ਤਾਂ ਰੌਲਾ ਹੋਣਾ ਨਹੀਂ ਚਾਹੀਦਾ ਕੋਈ।
ਹੈਂ?
ਉਹਦਾ ਕਿਆ ਰੌਲਾ, ਗਾਹਾਂ ਤੁਸੀਂ ਵੱਢ ਦੇਣਾ ਥੱਲੇ ਤੇ।
ਵੱਢ ਤਾਂ ਦੇਣਾ, ਇਹ ਵੀ ਇਹ ਫੁੱਟਿਆ ਕਾਹਤੇ ਆ, ਮੈਨੂੰ ਐਂ ਦੱਸ ਪਹਿਲਾਂ।
ਤੋੜ ਦੇਣਾ ਨੂੰ ਫੁੱਟਿਆ ਕਾਹਤੇ ਪੁੱਛ ਲਾ।
ਹੈਂ? ਆਹ ਉਹ ਸਾਫ ਫੁੱਟੇ ਨਹੀਂ, ਇਹ ਫੁੱਟਿਆ। ਇਹ ਤਾਕਤ ਘਟਾਉਣੀ ਆ ਤਾਂ ਹੁਣ।
ਮੇਰੀ ਗੱਲ ਸੁਣ, ਉਹ ਵੀ ਉਹ ਘਰ ਦੀਆਂ।
ਕਿਹੜੀਆਂ?
ਉਹ ਛੜੀਆਂ।
ਹਾਂ, ਵਿੱਚ ਲੱਗੀਆਂ ਨੇ ਘਰ ਦੀਆਂ।
ਉਹ ਪਤਾ ਕਿਆ ਕਰਦੇ ਆ, ਜਿਹੜੀ ਛਟੀ ਹੋਈ ਜਾਂਦੀ, ਉਹ ਕਹਿੰਦੇ ਥੱਲੇ ਤੇ ਸਾਫ਼ ਕਰਦੇ ਜਾਈ ਜਾਂਦੇ ਆ। ਤੁਸੀਂ ਸਾਫ਼ ਕਰੀ ਆ? ਤੁਸੀਂ ਜਦ ਇੰਨੀ ਛਟੀ ਹੋ ਜਾਂਦੀ, ਪੱਤੇ ਨਹੀਂ ਝਾੜਦੇ ਥੱਲੇ ਤੇ?
ਕਿਹੜਾ? ਹਾਂ, ਇਹੀ ਚਾਂਸ ਹੈ।
ਤੇ ਤੁਸੀਂ ਝਾੜੇ ਨਹੀਂ।
ਅਸੀਂ ਤਾਂ ਇੱਕ ਵਾਰੀ ਝਾੜੀ ਹੈ।
ਹਾਂ, ਬਾ ਉਹੀ ਰਹਿ ਗਏ ਇਹ, ਇਹਨੂੰ ਇਹਨਾਂ ਦੇ ਹੁਣ ਹਿਸਾਬ ਹੋਣਾ ਤੁਹਾਡੀ ਇਹ।
ਇਹੀ ਚਾਂਸ ਹੈ।
ਉਧਰ ਦੇਖੋ ਜੀ, ਵੀਰ ਜੀ ਰੇਹ ਪਾ ਰਹੇ ਨੇ, ਦੇਖੋ ਜੀ। ਦੇਖੋ ਜੀ, ਗਾਇਸ ਵੀਰੇ 20 ਪਾਰ, ਗਾਇਸ ਵੀਰੇ ਰੇਹ ਪਾ ਰਹੇ ਨੇ, ਗਾਇਸ ਵੀਰੇ। ਗਾਇਸ ਵੀਰਾ ਰੇਹ ਪਾ ਰਿਹਾ।
ਹੋਰ।
ਇਹ ਤਾਂ ਹਰੀ ਹੈ, ਤਾਂ ਹਰੀ ਬਾਈ ਹਰੀ ਆ।
ਸਾਰੀਆਂ ਹਰੀਆਂ, ਉਹ ਵੀ ਹਰੀ
ਸਾਰੀ ਹਰੀ, ਇੱਕ ਛਟੀ।
ਗਾਇਸ ਵੀਰੇ, ਇਹਨੂੰ ਨਾ ਇਹ ਐਂ ਤੋੜ ਦਿਓ।
ਉਹ ਹਲੇ ਹੁਣ ਨਹੀਂ ਟੁੱਟਣੀ।
ਹੁਣ ਰਹਿਣ ਦੇ।
ਹੁਣ ਨਹੀਂ ਟੁੱਟਣੀ ਇਹ।
ਹੁਣ ਤਾਂ ਇਹਨੂੰ ਉਹ ਲੱਗੂਗੀ।
ਹੁਣ ਤਾਂ ਤੂੰ ਹੋਣ ਦੇ ਨਾ ਜਿਹੜੀਆਂ ਹੁੰਦੀਆਂ। ਜੇ ਵੱਢਣੇ ਵੀ ਹੋਏ ਨਾ, ਇੰਨੀ ਛੱਡ ਕੇ।
ਪਰ ਰਹਿਣ ਦੇ ਇਹਨੂੰ ਯਾਰ, ਜਾਂ ਵੈਸੇ ਸਾਹਿਬ ਆ ਛਾਂਗਣੀ ਆ, ਦੇਖ ਲਈ।
ਛਾਂਗਣੀ ਗਲਤ ਆ ਯਾਰ ਹੁਣ।
ਉਹ ਤਾਂ ਕਹਿੰਦਾ ਹੁਣ ਤਾਂ ਚੱਲਣ ਦੇ ਫਿਰ।
ਮੈਂ ਛਾਂਗੀ ਨਹੀਂ ਐਤਕੀ, ਮੈਂ ਅਗਲੇ ਸਾਲ ਛਾਂਗਣੀ ਆ।
ਇਕੱਠੇ ਹੀ ਛੰਗਾ ਦੀ ਤੂੰ।
ਹੋਰ ਕਿਆ।
ਕਿਤੇ ਚੱਲਣ ਦੇ, ਖੁਰਾਕ ਜ਼ਿਆਦਾ ਖਾ ਲੂੰਗਾ ਥੋੜੀ।
ਇਹਨਾਂ ਦੇ ਬੂਟੇ ਵੀ ਬਹੁਤ ਸੁੱਕੇ ਆ ਵਿੱਚ। ਸਾਲੇ ਕਣਕ ਮਾ ਆਹੀ ਪੰਗਾ ਪੈਂਦਾ।
ਕਣਕ ਨੂੰ ਫਿਰ ਤਾਂ ਹੁਣ ਸੋਕਾ ਲਵਾਉਣਾ।
ਸੋਕਾ, ਹੁਣ ਮੇਰੀ ਗੱਲ ਸੁਣ ਲੈ।
ਸਾਡੇ ਤਾਂ ਜੀ ਦੇਖੋ ਦੋ ਤਿੰਨ ਕਿੱਲੇ ਲਾਏ ਅਸੀਂ, ਇੱਕ ਬੂਟਾ ਨਹੀਂ ਸੁੱਕਿਆ ਸਾਡਾ।
ਸੁੱਕਿਆ ਪਤਾ ਨਹੀਂ, ਉਹਨੇ ਪਾਣੀ ਲਾਤਾ, ਕਣਕ ਨੂੰ ਤਾਂ ਫਰਕ ਪਿਆ ਵਾ ਅੱਗੇ। ਕਣਕ ਨੂੰ ਫਰਕ, ਦਾਣੇ ਨੂੰ ਫਰਕ ਪਿਆ ਮਾੜਾ ਜਿਹਾ। ਨਹੀਂ, ਬਬੂਲਾ ਨਹੀਂ ਇੱਕ ਸੁੱਕਾ ਹੈ।
ਯਾਰ ਉਹੀ 3000 ਹੈ, ਇੱਧਰ ਲੈ ਲਾ, ਉੱਧਰ ਲੈ ਲਾ।
ਆਹੋ, ਗੱਲ ਤਾਂ ਇੱਕੇ ਆ।
ਕੁਆਂਟਲ, ਕੁਆਂਟਲ ਸਵਾ
ਗੱਲ ਇੱਕੇ ਆ। ਗੱਲ ਉਹੀ 2 ਕੁ 3 ਕੁਆਂਟਲ ਦਾ ਫਰਕ ਪੈ ਜਾਂਦਾ ਕਿ ਹੈ ਕਿ ਨਹੀਂ, ਜਿੱਧਰ ਮਰਜ਼ੀ ਨੱਠ ਲਾ।
ਉਹੀ ਚਾਰ ਛਟੀਆਂ ਖਰਾਬ ਵੀ ਹੋਣੀਆਂ।
ਹਾਂ। ਇੱਕੋ ਜਿਹਾ ਬਾਣਾ।
ਇਹ ਸਾਲਾ ਫੇਰ ਬੁਰਾ ਲੱਗਦਾ ਤੋੜ ਪਿਆ ਪਿਆ। ਹੁਣ ਠੀਕ ਹੈ।
ਨਾ ਵੀ ਝੱਟ ਪੱਟ ਕਰੀ ਹੋਈ ਤੁਸੀਂ।
ਇਹਨੂੰ ਝੱਟ ਪੱਟ ਕਰੀ ਦੀ।
ਦੇਖ ਲੈ, ਨਾ ਤਾਂ ਕਹਿਣਾ ਤੈਨੂੰ।
ਝੱਟ ਪੱਟ ਤਾਂ ਹੀ ਸਾਫ ਹੈ।
ਗਾਇਸ ਵੀਰ ਆ ਗਿਆ।
ਹੈਂ?
ਗਾਇਸ ਵੀਰ ਆ ਗਿਆ। ਗਾਇਸ ਵੀਰੇ, ਕਿਆ ਹਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ, ਠੀਕ ਹੈ, ਚੱਲ।
ਤੁਰ ਜਾ, ਤੁਰ ਜਾ, ਤੁਰ ਜਾ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਤੇਰੀ।
ਦੇਖੋ ਜੀ ਯਾਰ, ਇਹ ਏਦਾਂ ਰੇਅ ਪੈਂਦਾ।
ਡੈਡੀ ਦਾ ਮਾੜਾ ਜਿਹਾ ਪੈਪ ਹੋਇਆ ਯਾਰ।
ਕਿਆ ਹੈ?
ਵੱਢ ਹੋਣਾ ਯਾਰ।
ਉਹ ਵੱਢਣਾ ਨਹੀਂ ਹੈਗਾ, ਇਹਦਾ ਮੂੰਹ ਘੁਮਾ ਦੇ ਆਏ।
ਇਹ ਮੈਂ ਹਿੱਟਾ ਦੇ ਜਾਂਦੇ ਇਹਨੂੰ ਲੋੜ ਤੀਆਂ ਗਿਰਨੇ ਦੀ।
ਉਹ ਜੜ ਮਾ ਗਿਰ ਜੂਗਾ, ਮਾੜਾ ਜਿਹਾ ਪਾਣੀ ਲਾਉਣਾ ਫੇਰ ਹੀ ਚੱਕ।
ਲੈ ਕੋਈ ਜੜ ਮਾ ਉਹ ਨਹੀਂ ਫਾਇਦਾ।
ਇਹਦਾ ਹਲੋਲੇ ਨਾਲ ਗਿਰੀ ਜਾਣਾ ਵੀ ਚੱਲ ਤੂੰ।
ਉਹ ਚਾਚੇ ਫੇ ਪਾਣੀ ਨੇ ਵੀ ਤਾਂ ਸਾਰੇ ਚ ਲੱਗ ਕੇ ਜਾਣਾ ਹੈਗਾ ਸਾਈਡ ਛੱਡ ਜਾਣਾ ਪਾਣੀ ਨੇ।
ਹਾਂ, ਇਹਨਾਂ ਕੋਈ ਲੋੜ ਨਹੀਂ ਦੀ।
ਉਹ ਫੁੱਲ ਖੋਲੀ ਵੀ ਆ। ਬਾ ਠੀਕ ਆ,
ਠੀਕ ਪਾਉਂਦੀ ਰੇ ਤਾਂ।
ਠੀਕ ਆ, ਠੀਕ ਆ।
ਵਧੀਆ ਚੀਜ਼ ਹੈ ਫਿਰ ਤਾਂ ਇਹ।
ਚਲ ਠੀਕ ਆ, ਦੇਖਦੇ ਆ ਜੀ ਹੁਣ ਕਿਆ ਕੰਮ ਕਰਨਾ, ਹੋਰ ਦਿਖਾਉਣੇ ਤੁਹਾਨੂੰ ਬਾਅਦ ਚ।
ਰੇਹ ਤਾਂ ਫੁੱਲ ਪਾਉਂਦੀ ਜਾਂਦੀ ਆ। ਹੁਣ ਤਾਂ ਯਾਰ ਕਣਕ ਦੇਖ ਕੇ ਆਉਣੀ ਸੀ ਮੈਂ
ਦੇਖਿਓ
ਮੰਡ
ਮੰਡ 'ਚ।
ਮੰਡ ਜੀ ਵੀ ਵੱਟ ਟੋਕੇ ਵਾਲੀ ਆ ਨਾ।
ਮੜੀ ਗੱਗੇ ਦੇਖ ਕੇ ਆਓ ਯਾਰ ਕਿਆ
ਦੇਖੀਏ ਵੀ ਵੱਢੀ ਆਪਣੀ ਨਾਲ।
ਚਲੋ ਭਾਈ ਦੇਖ ਆਉਣੇ, ਆਜੋ।
ਠੀਕ ਨਹੀਂ?
ਨਾ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ guys veere,
ਪਹੁੰਚ ਬੁਲਾਤਾ ਚਾਚੇ।
ਜੇ ਪੀ ਲਿਆ Do do ਪੀ ਲਿਆ do.
ਪੀ ਲਿਆ ਜੀ, ਪੀ ਲਿਆ।
ਪਾੜਾ ਬੰਦੇ ਛਾਲ ਮਾਰ ਦਿੰਨੇ ਆ, ਹੁਣ ਤੂੰ ਚੱਲ ਵੱਢ ਕੱਖ ਮੜੇ ਜੇ ਹੁਣ
ਅੱਖ ਵੱਢਣੇ ਹੋਏ ਚ
ਵੱਢਣੇ ਆ ਯਾਰ।
ਚਾਰੇ ਲੈ ਕਰ
ਦੋ ਤਾਂ ਮੈਂ ਸਦੇ ਇਕੱਠੀ ਵੱਢ ਲਗਾ 2 ਦਿਨ ਦੇ।
ਉਹ 2 ਦਿਨ ਦੇ ਸਾਲੇ। ਇੱਕ ਤਾਂ ਹੁਣ ਸੁੰਡੀ ਪੈ ਗਈ ਬਹੁਤ ਬਥੇਰੀ, ਬਹੁਤ ਸੁੰਡੀ ਪੈ ਗਈ ਗਰਮੀ ਦੀ ਵਜ੍ਹਾ ਤੇ।
ਪੈ ਗਈ। ਠੀਕ ਹੈ, ਜਾਂ ਮੈਂ ਰੁੱਗ ਲਾਉਣਾ ਏ,
ਬਸੀਨ ਨੂੰ।
ਹਾਂ,
ਜਾਂ ਮੈਂ ਰੁੱਗ ਲਾਉਣਾ, ਮੈਂ ਪਰਨਾ ਵੀ ਦੁਬਾਰਾ ਬੰਨਦਾ ਛੱਡ ਵੀ ਐ ਭਰ ਜਾਂਦੀ ਨਾਲ।
ਉੱਪਰ ਚੜ ਜਾਂਦੀ ਪਿੰਡੇ ਦੇ ਇਹ। ਹੁਣ ਮੈਂ ਨੇ ਖਾਣੀ ਆ, ਗਏ ਨੇ ਮਿਰਚ ਖਰਾਬ ਕਰ ਦਿਆ। ਕੱਲ ਨੂੰ ਮੈਂ ਸਪਰੇਅ ਕਰਦਾ ਇਹਦੇ ਪਰ ਹੁਣ ਨੂਣ ਦੀ।
ਕਾਹਦੀ ਕਰਨੀ ਆ?
ਮੈਂ ਕਿਆ ਪਤਾ ਪਸੰਦ ਹੈ ਮੈਂ ਸਾਨੂੰ ਮੀਟ ਖਾਣਾ।
ਹਾਂ
ਹੁਣ ਜਿਹਦਾ ਆਪਾਂ ਨੂਣ ਦੀ ਕਰਦੇ ਆ, ਸਵੇਰੇ ਉੱਪਰ ਹੁੰਦੀ ਸਾਜਰੀ ਉਸ ਚ, ਇਹ ਉਸ ਚ ਜੇ ਨੂਣ ਦੀ ਸਪਰੇਅ ਕਰੂੰਗੇ ਇਹਦੇ ਫਿਰ ਲੜ ਕੇ ਮਰ ਜਾਂਦੀ ਆ ਇਹ।
ਹੂੰ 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 ਅੱਛਾ।
ਇਹਦਾ ਨੂਣ ਲੜਦਾ ਪਿੰਡੇ ਪਰ, ਜਿੱਕਣਾ ਆਪਾਂ ਜੋਗ ਪਰ ਨੂਣ ਸੁੱਟਦੇ ਤੇ ਉਹ ਥੋੜੀ ਮਰ ਜਾਂਦੀ ਸੀ।
ਹੂੰ ਹੂੰ
ਉਹ ਕੰਮ ਆ।
ਉਹ ਕੰਮ ਇਹਦਾ ਹੈ। ਜੇ ਕਰਦੇ ਆ ਦਵਾਈ ਫਿਰ 4 ਦਿਨ ਵੱਢ ਨਹੀਂ ਹੋਣੇ।
ਹੂੰ
ਪਾ ਕੇ ਥੋੜਾ ਕਿਲੋ ਨੂਣ ਪੈਕਟ ਇੱਕ, ਉਹਦੀ ਸਪਰੇਅ ਮਾਰ ਦੇਣੀ ਸੁੰਡੀ ਉਹਦੇ ਪੁੱਠੀ।
ਹੂੰ
ਠੀਕ ਨਹੀਂ?
ਚੱਲ ਐਂ ਤਾਂ ਕਿਹੜੇ ਹੱਡੀ ਆ ਜੋ ਮੈਂ ਸਾਨੂੰ ਖਾਈ ਆ।
ਮੈਂ ਇੱਥੇ ਤਾਂ ਅੱਡੀ ਮੈਂ ਇੱਥੇ ਖੜਾ ਗੁਲਗੁਲੇ ਵਰਗੇ ਸੁੱਜ ਜਾਂਦੀ ਐ।
ਅੱਛਾ,
ਇਹ ਖਰਾਬ ਹੈ ਸੁੰਡੀ, ਜ਼ਹਿਰ ਹੁੰਦੀ ਤੇ।
ਜ਼ਹਿਰ ਕਿੱਥੇ ਤੇ ਆ ਗਈ? ਬਰਸੀਨ ਚ ਤਾਂ ਰਹਿੰਦੀ ਐ ਇਹ।
ਆਹੋ, ਜ਼ਹਿਰ ਹੀ ਹੁੰਦੀ ਆ, ਹੋਰ ਕਿਆ ਹੈ।
ਹੂੰ
ਮੈਸਾਂ ਨੂੰ ਖਰਾਬ ਕਰਦੀ ਆ ਇਹ, ਮੋਕ ਲੱਗ ਜਾਂਦੀ ਮੈਸਾਂ ਨੂੰ।
ਹੂੰ ਮੋਗ ਦਾ।
ਕੋਈ ਵੀ ਚੀਜ਼ ਆ, ਫਰਕ ਤਾਂ ਪੈਂਦਾ ਹੀ ਆ ਉਹਦਾ।
ਹਾਂ
ਉਹ ਤਾਂ ਹੈਗਾ ਹੀ ਆ ਫਿਰ,
ਹਾਂ,
ਇਹ ਚੀਜ਼ ਦਾ ਆਪਣਾ ਕੰਮ ਹੈ।
ਹੂੰ
ਹੁਣ ਦੇਖੀ ਮੈਂ ਵੱਢਣ ਲੱਗ ਜਾਣਾ ਉੱਥੇ ਜਦੋਂ ਸਾਲੇ ਕਾਂ ਆ ਜਾਣੇ ਜਦੇ ਘਟਾਰਾਂ ਕਾਂ।
ਹੂੰ ਉਹ ਬਾਈ ਸਾਰਾ ਸਰਕਲ ਚੱਲਦਾ।
ਹੂੰ
ਹੁਣ ਜੇ ਸੁੰਡੀ ਨੀ ਪਊਗਾ ਇਹਨਾਂ ਕਿਆ ਖਾਣਾ
ਆਹੋ,
ਅੱਜ?
ਮਾਹੌਲ ਬਹੁਤ ਵਧੀਆ ਬਣਿਆ ਬਾਹਰ ਦਾ।
ਹਾਂ
ਹੈ
ਮੌਸਮ ਵਧੀਆ ਹੋ ਗਿਆ ਹੁਣ, ਸ਼ਾਮ ਜਿਹੇ ਨੂੰ ਵਧੀਆ ਹੁੰਦਾ ਅੱਜ।
ਮੈਂ ਹੁਣ ਤਾਂ ਵਧੀਆ ਹੀ ਰਹੇ।
ਹਾਂ, ਵਧੀਆ ਹੋ ਗਿਆ, ਆਪੇ ਹੋ ਗਿਆ ਵਧੀਆ, ਬੱਦਲ ਜੇ ਨਿਕਲਿਆ ਹੁਣ ਵਧੀਆ।
ਹਾਂ, ਵਧੀਆ ਹੀ ਰਹੇ ਹੁਣ, ਵਧੀਆ ਰਹੇ, ਇਹ ਤੇ ਵਧੀਆ ਨਾ ਹੋਵੇ ਬਸ ਹੁਣ।
ਮੱਠਾ ਜਿਹਾ ਹੋ ਗਿਆ, ਮੱਠਾ ਜਿਹਾ
ਬਸ ਇੰਨਾ ਕਿ ਰਹੇ।
ਮੱਠਾ ਜਿਹਾ ਹੋ ਗਿਆ, ਮੱਠਾ ਜਿਹਾ।
ਹਾਂ
ਹੁਣ ਕਰੂ ਗਾਂਢ ਕੋਈ ਹੁਣ ਇਹ।
ਮੈਂ
ਕਿਆ ਪਤਾ ਇਹਦਾ ਭਾਈ
ਕਿਆ
ਚਲੋ ਰੱਬ ਦੀ ਮਰਜ਼ੀ, ਹੁਣ ਤਾਂ ਮੈਂ ਤਾਂ ਬਣਾ ਲਈ ਸਾਰੀ।
ਮਹਾਰਾਜ ਦਾ, ਸਾਰਾ ਕੁਝ ਇਹਦਾ ਹੀ ਹੈ।
ਚਲੋ ਕੋਈ ਗੱਲ ਨਹੀਂ, ਜੇ ਪੈ ਗਈ
ਹੂੰ ਇਹਨਾਂ ਨੇ ਤੂੜੀ ਫਿਕਰ ਕਰੀ ਜਾਣੀ ਚਾਚੇ, ਜਿਹੜੀ ਤੂੜੀ ਬਾਹਰ
ਉਹ ਚ। ਹਾਂ ਤੂੜੀ ਹੈ ਭਾਈ ਬਾਹਰ, ਨਹੀਂ ਭਾਈ ਮਸ ਗਲਤ ਭਾਈ ਤੇਰਾ ਕੰਮ।
ਹੈ।
ਹਾਂ,
ਤੂੜੀ ਪਈ ਹੈ ਹਰੇ ਭਾਈ ਲੋਕਾਂ ਦੀ, ਰੱਬ ਦੇਖ ਰਿਹਾ ਨੂੰ ਵੀ।
ਲੋ ਕਿਹੜਾ ਤੁਸੀਂ ਆ, ਲੋਕਾਂ ਦੀ ਤਾਂ ਹੋਈ ਜਾਣੀ ਤੂੜੀ।
ਕੋਈ ਤਾਂ ਮੇਰੀ ਗੱਲ ਸੁਣ ਲੈ, 15 ਦਿਨ, 10 15 ਦਿਨ ਦਾ ਕੰਮ ਹੈ। ਨਾ ਤੂੜੀ ਦਿਖਣੀ ਤੈਨੂੰ ਖੇਤ ਮਾ,
ਹੂੰ
ਹੂੰ ਮਾਰੋ ਮਾਰ ਚੱਲਣਾ ਕੰਮ।
ਨਾ ਤੈਨੂੰ ਕਣਕ ਦੇਖਣੀ ਹੈ।
ਇੱਕ ਵਾਰੀ ਉਹ ਹੋਣੀ ਹਲਾ ਲਾਲਾ ਜੀ ਬਸ।
ਬਸ ਤਿਆਰੀ ਆ ਹੁਣ।
ਹਾਂ।
ਬਸ ਹੁਣ ਇਹ ਉਹ ਨਾ
ਹੁਣ ਰੋਜ਼ ਰੋਜ਼ ਕੰਮ ਵੱਧਦਾ ਮਸ਼ੀਨ ਦਾ, ਹੁਣ ਰੁਕਦੀ ਨਹੀਂ ਮਸ਼ੀਨ, ਸਾਰੀ ਦਿਹਾੜੀ ਚੱਲਦੀ ਹੁਣ। ਵੀ 5-7 ਦਿਨ ਦਾ ਕੰਮ ਹੈ ਇਹ।
ਉਹ ਨਾ ਹੁਣ ਬਸ ਇਹ ਨਾ ਕੰਮ ਖਰਾਬ ਕਰ ਲਵੇ ਹੁਣ ਆਪਣਾ, ਨਹੀਂ ਤਾਂ ਰੋਜ਼ ਹੁਣ ਬਸ ਬੜਾਂਗਾ ਹੁੰਦਾ ਹੀ ਆ।
ਰੇਤੇ ਹੀ ਲਾ ਦੇਣੇ ਭਈਏ, ਮੈਂ ਜੇ ਪੁੱਛਦਾ ਭਈਆਂ ਨੂੰ।
ਲਾ ਦੋ ਲੇਬਰ ਤਾਂ ਲਾ ਦੋ, ਲੇਬਰ ਵਾਲੀ ਤਾਂ ਹੋਊਗੀ।
ਹੋਈ ਵੀ ਲੇਬਰ ਵਾਲੀ ਤਾਂ ਉਹ ਵੀ ਹੋਈ ਹੋਈ।
ਉਹ ਤੇਰੀ ਕਣਕ ਵੱਢਣ ਵਾਲੀ ਭਾਈ ਭਈਆਂ।
ਆਹ ਵੱਢਣ ਵਾਲੀ ਆ ਹੁਣ।
ਉਹ ਤਾਂ ਆਏਂ ਆ।
ਰੇਤੇ ਵਾਲੀ ਤੇ ਤੋਂ ਵੀ ਪਹਿਲਾਂ।
ਨਾ ਨਾ, ਉਹ ਤਾਂ ਆਏਂ ਆ ਜਿਕਣਾ ਪੈਨਸਲ ਨਾਲ ਬਣਾਈ ਵੀ ਹੁੰਦੀ ਆ।
ਪੱਕੀ ਗੱਲ ਆ, ਉਹ ਤਾਂ ਜਿੱਕਣਾ ਬਈ ਕਿਸੇ ਨੇ ਡੈਕੋਰੇਸ਼ਨ ਕਰੀ ਹੁੰਦੀ ਆ ਨਾ।
ਪੰਮੇ ਨੂੰ ਫੋਨ ਕਰਕੇ
ਕੋਈ ਦਾਣਾ, ਕੋਈ ਬੱਲ ਇੱਕ ਦੂਜੇ ਉੱਪਰ ਨਹੀਂ ਹੈਗੀ, ਬਰਾਬਰ ਖੜੀਆਂ।
ਆਹ ਕਣਕ? ਹਾਂ। ਇਹ ਤਾਂ ਬਹੁਤ ਟੌਪ ਦੀ ਕਣਕ ਹੈ।
ਬਹੁਤ ਟੌਪ ਦੀ ਹੈ ਜੀ। ਬਾਕੀ ਝਾੜ ਦਾ ਨਹੀਂ ਪਤਾ ਕਿਹੋ ਜਿਹਾ ਆਵੇ, ਪਰ ਖੜੀ ਸੋਹਣੀ ਬਹੁਤ ਹੈ।
ਝਾੜ ਪਤਾ ਨਹੀਂ ਬਰਾਬਰ ਆਵੇ ਨਾ ਆਵੇ।
ਉਹ ਨਹੀਂ ਪਤਾ ਸਾਨੂੰ।
ਨਾ, ਝਾੜ ਘੱਟੇ ਰਹਿੰਦਾ ਬਾਈ।
ਹਾਂ?
ਬੂਟੇ ਮਾ ਝਾੜ ਹੁੰਦਾ ਘੱਟ, ਯਾਨੀ ਕਣਕ ਦੂਸਰੀ।
ਥੋੜੀ 15 ਦੇ ਥੱਲੇ ਨਹੀਂ ਜਾਂਦੀ।
15, 18 ਤਾਂ ਹੋ ਗਈ, 18 ਤੱਕ ਜਾਊਗੀ, 18, 18, 18, 18 ਜਾਊਗੀ, 18।
ਇੱਕ ਢੋਲੀ ਦਾ ਬੀਜ ਦਾ ਰੱਖਣਾ ਹੈ।
ਉਹ 18 ਹੋ ਗਈ, 18।
ਲੇਟ ਸਪੀਡ ਬੀਜ ਹੁੰਦੀ, ਲੇਟ ਲੂਟ। ਆਪਣੇ ਫਿਰ ਆਪਣਾ ਕੱਢ ਕੇ ਬੀਜ ਦੇ ਗੰਨੇ ਗੁੰਨੇ ਵਾਲੇ ਚ।
ਆ ਤਾਂ ਮਸ਼ੀਨ ਤੇ ਵਢਾਉਣੀ ਹੋਣੀ ਆ,
ਨਾ, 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 ਇਹ ਵੀ ਭਈਆਂ ਤੇ।
ਉਹ ਬੱਸ ਕਰ ਭਈਏ। ਨਾ, ਮਹਿੰਗਾ ਪੈਂਦਾ ਕੰਮ ਭਈਆਂ ਵਾਲਾ ਯਾਰ।
ਤੈਂ ਕਿਆ ਲੈਣਾ? ਪੈਸੇ ਮੈਂ ਦੇਣੇ ਆ।
ਫਿਰ ਤੂੰ ਐਂ ਕਰੀਂ। ਉਹ ਫਿਰ ਤੂੰ ਐਂ ਕਰੀਂ।
ਆਇਆ ਬਾਈ ਪੈਸੇ ਦੇਣ ਵਾਲਾ ਬੰਦਾ ਹੁਣ।
ਓ ਯਾਰ, ਮੈਂ ਤੂੜੀ ਮੈਂ ਆਪਣੀ ਚੱਕ ਲੈਣੀ, ਪੈਸੇ ਮੈਂ ਦੇਣੇ ਵਢਾਈ ਦੇ, ਇਹਨੂੰ ਕੀ ਚੱਕਰ?
ਬਸ ਠੀਕ ਆ ਫਿਰ ਤੇ।
ਇਹ ਬਾਈ ਕਹਿੰਦਾ ਵੀ ਵਢਾ ਲੈਣਾ, ਪੈਸੇ ਮੈਂ ਦੇ ਦੇਣੇ। ਤੂੰ ਐਂ ਕਰੀਂ, ਥ੍ਰੈਸ਼ਰ
ਉੱਥੇ ਗਾਹ ਪਈ ਜਾਣਾ ਦੋ ਦਿਨ।
ਲੈ, ਗਾਹ ਉਹਦਾ ਨਹੀਂ ਪੈਣਾ।
ਉਹ ਗਾਹ ਨੂੰ ਪਤਾ ਨਹੀਂ ਕਿਆ।
ਉਹ ਤੂੰ ਥ੍ਰੈਸ਼ਰ ਅੰਦਰੇ ਲਾ ਲਈਂ।
ਹਾਂ, ਸਿੱਧੀ ਅੰਦਰ ਤੂੜੀ ਆਪਣੀ, ਸਿੱਧੀ ਤੂੜੀ ਅੰਦਰ ਆ ਥ੍ਰੈਸ਼ਰ ਨਾਲ।
ਉਹਨਾਂ ਨੂੰ ਇੱਕ ਦੇ ਦੀਂ ਖੰਭਾ, ਉਹਨਾਂ ਨੂੰ ਉੱਥੇ ਕੱਢ ਦੇ ਕਿ ਨਹੀਂ?
ਸਿੱਧੀ ਅੰਦਰ।
ਹਾਂ।
ਸ਼ੈੱਡ 'ਚ ਤੂੜੀ ਪਾ ਲਈ।
ਖੰਭਾ ਲੱਗਣਾ ਇੱਕ ਤੇਰਾ।
ਹਾਂ।
ਹੋ ਗਈ।
ਹੈਂ?
ਤੇ ਦੇ ਦੂੰਗਾ ਮਿਲ ਕੇ ਆ।
ਕਾਹਦੀ?
ਆ ਚਾਚਾ ਕਹਿੰਦਾ 2 ਕੁ ਵਿੱਘੇ ਆ।
ਹਾਂ, ਸਾਡਾ ਫੈਸਲਾ ਕਿਆ ਹੋਇਆ ਤੂੜੀ ਪਰ?
ਹੈਂ?
ਕਿਆ ਫੈਸਲਾ ਹੋਇਆ ਸਾਡਾ?
ਬਸ ਤੂੜੀ ਵਿਕਣਾ ਮਰਜ਼ੀ ਕਰ।
ਫੈਸਲਾ ਉਹ ਮੌਸਮ ਨੇ ਕਰਨਾ।
ਮੌਸਮ।
ਸਿੱਧੀ ਗੱਲ ਆ।
ਗੱਲ ਪੱਕੀ ਆ।
ਜੇ ਤਾਂ ਨਿਖਰਿਆ ਰਿਹਾ ਫਿਰ ਤਾਂ ਲੇਬਰ ਲੱਗ ਜੂਗੀ।
ਹਾਂ।
ਨਹੀਂ ਕਾਲੇ ਵਾਲਾ ਭੂੰ ਭੂੰ
ਜੇ ਡਰਾਬਾ ਜਾਇਆ ਕੋਈ, ਜਦੇ ਮਸ਼ੀਨ ਲਾ ਕੇ ਪਾਸੇ।
ਨਹੀਂ, ਕਾਲੇ ਦਾ ਤਾਂ ਭੂੰ ਭੂੰ ਜਿਹਾ ਵੱਜਦਾ, ਘਰਾਂ ਸੁਣੇ ਜਾਣਾ।
ਹਾਂ, ਅੱਜ ਹੀ ਹੋਣਾ।
ਬਣਿਆ ਹੋਇਆ ਐਸੇ ਜਿਹਾ ਬਣਾਇਆ ਪਿਆ, ਉਧਰ ਤੇ ਆਏ ਆ, ਆਏ ਆ, ਫਿਰ ਆਏ ਆ।
ਛਾਤਾ ਬਣਾਇਆ ਹੋਇਆ।
ਉੱਪਰ ਤੇ ਵਧੀਆ ਦਿਖਦਾ ਹੋਊਗਾ।
ਹਾਂ, ਹੈਂਡਲ ਬਣਾਇਆ ਪਿਆ ਤਾਂ।
ਹੈਂ?
ਹੈਂਡਲ ਬਣਾਇਆ ਪਿਆ।
ਹੈਂਡਲ?
ਹਾਂ, ਇਹ ਕਣਕ
ਅੱਛਾ, ਹਾਂ, ਠੀਕ ਆ, ਠੀਕ ਆ। ਠੀਕ ਆ, ਠੀਕ ਆ, ਹੈਂਡਲ।
ਹੈ ਕਿ ਨਹੀਂ?
ਠੀਕ ਆ ਜੀ।
ਹਾਂ।